ਹਾਂਜੀ।
ਅੱਜ ਸਾਡਾ ਜਿਹੜਾ 13 ਫਰਵਰੀ ਤੋਂ ਲਗਾਤਾਰ ਜਿਹੜਾ ਮੋਰਚਾ ਚੱਲ ਰਿਹਾ ਵਾ, ਮੋਰਚੇ ਵੱਲੋਂ ਪ੍ਰੋਗਰਾਮ ਆ ਕਿ ਇਲੈਕਸ਼ਨ ਦੇ 2-3 ਦਿਨ ਬਾਕੀ ਰਹਿ ਗਏ ਇਹਨਾਂ ਦਾ ਚੋਣ ਪ੍ਰਚਾਰ ਕਰਨ ਦੇ, ਤੇ ਇਲੈਕਸ਼ਨ ਵੱਲੋਂ ਆਪਣੇ ਮੋਰਚੇ ਵੱਲੋਂ ਪ੍ਰੋਗਰਾਮ ਆ ਕਿ ਅਸੀਂ ਭਾਜਪਾ ਦਾ ਪੂਰੇ ਹਿੰਦੁਸਤਾਨ 'ਚ, ਪੰਜਾਬ 'ਚ ਡਟ ਕੇ ਵਿਰੋਧ ਕਰਦੇ ਆ ਤੇ ਬਾਈਕਾਟ ਕਰਦੇ ਆ, ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨ ਨਹੀਂ ਦਿੱਤਾ ਜਾਵੇਗਾ। ਇਸੇ ਤਹਿਤ ਹੀ ਅੱਜ ਸਾਡੇ ਇਲਾਕੇ ਦੇ ਰਵੀਕਰਨ ਸਿੰਘ ਕਾਹਲੋਂ ਜਿਹੜੇ ਉਹ ਭਾਜਪਾ 'ਚ ਨਵੇਂ-ਨਵੇਂ ਗਏ ਨੇ ਤੇ ਉਹਨਾਂ ਨੇ ਅੱਜ ਦੋਹੀਂ ਥਾਈਂ ਪ੍ਰੋਗਰਾਮ ਰੱਖੇ ਸੀ, ਪਿੰਡ ਖਜ਼ਾਨਾ ਕੋਟ ਤੇ ਪਿੰਡ ਖੈਰੇ। ਖਜ਼ਾਨੇ ਕੋਟ ਤੋਂ ਆਪਣਾ ਪ੍ਰੋਗਰਾਮ ਜਿਹੜਾ ਉਹ ਵਾਪਸ ਲੈ ਲਿਆ ਤੇ ਪਿੰਡ ਖੈਰਿਆਂ ਦੇ ਵਿੱਚ ਪ੍ਰੋਗਰਾਮ ਕੀਤਾ ਵਾ ਤੇ ਅਸੀਂ ਡਟ ਕੇ ਵਿਰੋਧ ਕੀਤਾ ਵਾ ਤੇ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਰਵੀਕਰਨ ਕਾਹਲੋਂ ਜਿਹੜਾ ਉਹ ਭੱਜ ਗਿਆ ਵਾ। ਇਸ ਕਰਕੇ ਅਸੀਂ ਆਪਣੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਕੱਲ੍ਹ ਨੂੰ ਜਿਹੜਾ ਉੱਤੋਂ ਕਾਲ ਆਈ ਆ 28 ਤਰੀਕ ਨੂੰ, ਪੂਰੇ ਭਾਜਪਾ ਦੇ ਜਿਹੜੇ ਕੈਂਡੀਡੇਟ, ਵਿਧਾਇਕ ਜਾਂ ਏਰੀਆ ਇੰਚਾਰਜ ਨੇ, ਉਹਨਾਂ ਦੇ ਘਰ ਘੇਰਨੇ ਆ। ਅਸੀਂ ਕੱਲ੍ਹ ਨੂੰ ਆਪਣੇ ਦਾਦੂ ਜੋਧ ਰਵੀਕਰਨ ਸਿੰਘ ਦਾ ਕਾਹਲੋਂ ਦਾ ਘਰ ਘੇਰਾਂਗੇ ਤੇ ਨਾਲ ਹੀ ਅਸੀਂ ਐਲਾਨ ਕਰਦੇ ਆ ਕਿ ਅਸੀਂ ਜਿਹੜਾ ਬਾਈਕਾਟ ਕੀਤਾ ਹੋਇਆ ਇਲੈਕਸ਼ਨ ਦਾ ਤੇ ਭਾਜਪਾ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਊਗਾ ਤੇ ਦੂਸਰੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਸੱਥਾਂ 'ਚ ਖਿਲਾਰ ਕੇ ਸਵਾਲ ਪੁੱਛਾਂਗੇ ਕਿ ਤੁਸੀਂ 70 ਸਾਲ 'ਚ ਕੀ ਕੀਤਾ ਵਾ ਜਾਂ ਤੁਸੀਂ ਜਿਹੜਾ ਮੋਰਚਾ ਲੱਗਾ ਵਾ ਉਹਦਾ ਕੀ ਕਰੋਗੇ। ਇਸ ਕਰਕੇ ਅਸੀਂ ਸਾਰੇ ਡਟ ਕੇ ਵਿਰੋਧ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ। ਕਿਸਾਨਾਂ ਦੀ ਕਾਤਲ ਭਾਜਪਾ ਸਰਕਾਰ ਮੁਰਦਾਬਾਦ। ਕਿਸਾਨਾਂ ਦੇ ਜਵਾਬ ਦੇਣ ਤੋਂ ਡਰ ਕੇ ਭੱਜਣ ਵਾਲਾ ਰਵੀਕਰਨ ਸਿੰਘ ਕਾਹਲੋਂ ਮੁਰਦਾਬਾਦ।
ਮੁਰਦਾਬਾਦ, ਸੱਦਣ ਵਾਲਾ ਮੁਰਦਾਬਾਦ, ਮੁਰਦਾਬਾਦ।
ਆਪ ਸਭ ਨੂੰ ਅਪੀਲ ਕਰਦੇ ਆ ਕਿ ਆਪਣੀ ਭਾਈਚਾਰਕ ਸਾਂਝ ਪਿੰਡ ਦੇ ਵਿੱਚ ਕਾਇਮ ਰੱਖੀਏ। ਜੇ ਕਿਸੇ ਦੀ ਕੋਈ ਨੇੜਤਾ ਹੈਗੀ ਆ, ਨਿਜਤਾ ਹੈਗੀ ਆ, ਸਾਨੂੰ ਇਸ ਨਾਲ ਕੋਈ ਲੈਣਾ ਦੇਣਾ ਨਹੀਂ ਆ, ਪਰ ਜੇ ਉਹ ਰਵੀਕਰਨ ਕਾਹਲੋਂ ਸਾਡੇ ਨਗਰ ਦੇ ਵਿੱਚ ਆਉਂਦਾ ਆ ਤੇ ਅਸੀਂ ਉਸ ਦਾ ਪੁਰਜ਼ੋਰ ਵਿਰੋਧ ਕਰਾਂਗੇ ਤੇ ਉਸ ਨੂੰ ਨਗਰ ਦੇ ਵਿੱਚ ਨਹੀਂ ਵੜਨ ਦਿਆਂਗੇ। ਇਹ ਦੋਵਾਂ ਫੋਰਮਾਂ ਦਾ ਫੈਸਲਾ ਆ, ਸੰਯੁਕਤ ਮੋਰਚੇ ਦਾ ਫੈਸਲਾ ਆ ਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜੋ ਤੁਹਾਡੇ ਨਗਰ ਦੇ ਵਿੱਚ ਇਕਾਈ ਚੱਲ ਰਹੀ ਹੈ ਜਾਂ ਬਲਾਕ ਜਾਂ ਜ਼ਿਲ੍ਹੇ 'ਚ, ਉਹ ਸਾਰਿਆਂ ਦਾ ਫੈਸਲਾ ਆ ਕਿ ਕਿਸੇ ਵੀ ਪਿੰਡ ਦੇ ਵਿੱਚ ਬੀਜੇਪੀ ਨੂੰ ਵੜਨ ਨਹੀਂ ਦਿਆਂਗੇ। ਅੱਜ ਵੀ ਸਾਡੇ ਨਗਰ ਦੇ ਵਿੱਚ ਬੀਜੇਪੀ ਦੀ ਪ੍ਰਚਾਰ ਵਾਲੀ ਗੱਡੀ ਆਈ ਸੀ, ਅਸੀਂ ਉਸ ਗੱਡੀ ਨੂੰ ਵੀ ਖਾਲੀ ਮੋੜਿਆ ਆ। ਉਸ ਗੱਡੀ ਤੋਂ ਵੀ ਸਾਰੇ ਉਹਦੇ ਝੰਡੇ ਪਾੜ ਕੇ, ਉਸ ਦੇ ਬੈਨਰ ਪਾੜ ਕੇ ਤੇ ਜਿਹੜੀ ਗੱਡੀ ਭਰ ਕੇ ਉਹ ਸਮੱਗਰੀ ਲੈ ਕੇ ਆਏ ਸੀ ਝੰਡਿਆਂ ਦੀ ਜਾਂ ਕਿਤਾਬਾਂ ਦੀ ਜਾਂ ਬੈਚਾਂ ਦੀ ਜਾਂ ਲੀਫਲੈਟਾਂ ਦੀ, ਉਹ ਸਾਰੇ ਉਸ ਗੱਡੀ ਦੇ ਵਿੱਚੋਂ ਕੱਢ ਕੇ ਤੇ ਅੱਗ ਲਾ ਕੇ ਸਾੜ ਦਿੱਤੇ ਗਏ ਸੀ।
ਤੇ ਅਸੀਂ ਆਪ ਸਭ ਨੂੰ, ਸਾਰੇ ਪਰਿਵਾਰਾਂ ਨੂੰ ਬੇਨਤੀ ਕਰਦੇ ਹਾਂ ਜੋ ਉਸ ਦੇ ਨਾਲ ਨੇੜਤਾ ਰੱਖ ਰਹੇ ਆ, ਕਿਉਂਕਿ ਇਹਨਾਂ ਲੋਕਾਂ ਦਾ ਕੋਈ ਦੀਨ ਧਰਮ ਨਹੀਂਗਾ। ਇਹ ਸੌਂਦੇ ਰਾਤ ਨੂੰ ਕਿਸੇ ਪਾਰਟੀ ਆ ਤੇ ਸਵੇਰੇ ਉੱਠਦੇ ਆ ਜਦੋਂ ਕਿਸੇ ਪਾਰਟੀ 'ਚ ਹੋ ਜਾਂਦੇ ਆ। ਇਹਨਾਂ ਲੋਕਾਂ ਤੋਂ ਬਚੋ ਤੇ ਆਪਣੇ ਨਗਰਾਂ ਦੇ ਵਿੱਚ ਭਾਈਚਾਰਕ ਸਾਂਝ ਕਾਇਮ ਰੱਖੋ, ਤਾਂ ਜੋ ਅਸੀਂ ਲੰਮਾ ਸਮਾਂ ਆਪਣੇ ਨਗਰਾਂ ਦੇ ਵਿੱਚ ਜਿਵੇਂ ਸੁੱਖ ਸਾਂਦ ਪਹਿਲਾਂ ਵਸ ਰਹੇ ਆ, ਉਸੇ ਤਰ੍ਹਾਂ ਵਸੀਏ ਰਸੀਏ।
Subscribe to One India channel and never miss an update.